ਖੋਲ ਆਪਦੇ ਹੱਥਾਂ ਨਾਲ, ਨਹੀਂ ਮਾਰੂ।
ਖੋਲ ਓਏ, ਆ ਦੇਖੋ ਇਹਨੂੰ।
ਖੋਲ ਇਹਨੂੰ ਭੈਣ ਚੋਦੋ, ਤੁਹਾਨੂੰ ਪਤਾ ਨਹੀਂ ਫਿਰ ਪਿੱਛੇ ਮਾਰੀ ਨਾ।
ਓਏ ਆ ਦੇਖੋ।
ਦੇਖੋ ਬਈ ਕੈਪਸੂਲ। ਓਏ। ਜਿਹੜੇ ਕਹਿੰਦੇ ਆ ਸਾਰੇ ਕੱਢ।
ਓਏ ਆ ਦੇਖੋ, ਸਾਰੇ ਕੱਢ।
ਸਾਰੇ ਕੱਢ, ਸਾਰੇ ਪੁੱਤ, ਸਾਰੇ ਕੱਢ, ਤੈਨੂੰ ਕੁਛ ਨਹੀਂ ਕਹਿੰਦੇ।
ਮੈਂ ਕੱਢ ਕੱਢ ਕਢਾ ਕੇ
ਆ ਕਹਿੰਦੇ ਆ ਪੁਲਿਸ ਆ, ਸ਼ੇਅਰ ਕਰੋ।
ਓਏ ਆ ਦੇਖੋ Punjab ਦੀ ਨੌਜਵਾਨੀ।
ਬਾਈ ਸ਼ੇਅਰ ਕਰ ਦੇ ਇਹਨੂੰ। ਆ ਲੈ ਬਈ ਫੜੀ ਯਾਰ, ਲਾਈਵ ਕਰੀ ਜਾਂਦਾ।
ਲਾਈਵ ਚੱਲੀ ਜਾਂਦਾ।
ਸ਼ਾਬਾਸ਼ ਸੀਰਿਆ, ਜਿਉਂਦਾ ਰਹਿ ਮੇਰਾ ਯਾਰ, ਜਿਉਂਦਾ ਰਹਿ ਬਾਈ, ਰੂਹ ਖੁਸ਼ ਕਰਤੀ ਸੀਰਿਆ ਓਏ।
ਖੋਲ ਖੋਲ, ਕੱਲਾ ਕੱਲਾ ਖੋਲ।
ਚੋ ਬਾਈ ਉਰੇ ਲਿਆ। ਆ ਕਹਿੰਦੇ ਨਸ਼ਾ ਨਹੀਂ, ਲੌਂਡੇ ਲੀਡਰ ਕਹਿੰਦੇ ਨੇ, ਇੱਧਰ ਰੱਖ।
ਓਏ ਆ Punjab ਦੇ ਲੋਕੋ ਦੇਖ ਲਓ ਓਏ।
ਆ ਜ਼ਹਿਰ ਜਾਂਦਾ।
ਓਏ ਆ ਜ਼ਹਿਰ ਜਾਂਦਾ ਤੁਹਾਡੇ ਜਵਾਕਾਂ ਨੂੰ, ਕਿਉਂ ਨਹੀਂ ਬੋਲਦੇ ਹਲੇ ਵੀ ਯਾਰ?
ਆ ਕਿੱਥੋਂ ਲੈ ਕੇ ਆਇਆ? ਆ ਦੇਖੋ ਕਿੱਥੋਂ ਲੈ ਕੇ ਆਇਆ ਤੂੰ। ਸਾਲਾ ਮੇਰਾ ਮੁੰਡੇ ਦਾ ਸਵੇਰੇ ਸਵੇਰੇ ਤੁਹਾਡੇ ਮਗਰ ਲੱਗੇ
ਆ। ਤੜਕੇ ਦੇ ਬਾਈ ਮਗਰ ਫਿਰਦੇ ਇਹਨਾਂ ਦੇ, ਕਦੇ ਕਹਿੰਦੇ ਝਰੀਰ ਆ ਜਾਓ, ਕਦੇ ਕਹਿੰਦੇ ਮਾਨਸਾ ਆ ਜਾਓ।
ਸਵੇਰ ਦੇ ਲੱਗੇ ਅਸੀਂ 10 ਬੰਦੇ, ਇਹ ਆਇਆ ਵਿਚਾਰਾ ਜੋਗੇ ਤੋਂ। ਮੈਨੂੰ ਇਹਨੇ ਕੱਪੜੇ ਨਹੀਂ ਪਾਉਣ ਦਿੱਤੇ, ਦੇਖੋ ਇਹ ਬੂਟ ਨਹੀਂ ਪਾਏ ਹੋਏ ਮੈਂ।
ਪੰਡ ਕੈਪਸੂਲਾਂ ਦੀ ਆ, ਪੰਡ ਕੈਪਸੂਲਾਂ ਦੀ ਨਿਕਲੀ ਆ।
ਕੈਪਸੂਲਾਂ ਦੀ ਆ ਓਏ।
ਇਹ ਜਿਹੜੇ ਕਹਿੰਦਾ ਨਸ਼ਾ ਕੱਲ ਮੀਰਪੁਰੋਂ ਫੜਿਆ ਸੀ।
ਹਾਂ।
ਅੱਜ ਇਹਨੇ ਮੈਨੂੰ ਜੋਗੇ ਤੋਂ ਚੱਲਿਆ, ਬੰਦੇ ਲਾਏ ਪਿੱਛੇ ਦੇਖ ਕੇ ਨਾ ਕਿਹੜੀ ਮੈਡੀਸਨ ਤੋਂ ਲੈ ਕੇ ਆਏ, ਮੈਡੀਕਲ ਦਾ ਨਾਲ ਉਹ ਵੀ ਆ ਗਿਆ ਫਿਰ।
ਆਹ ਦੇਖੋ ਓਏ।
ਸਾਰਾ ਕੁਛ ਆ।
ਓਏ ਆਹ Punjab ਦੇ ਲੋਕੋ, ਤੁਹਾਡੇ ਜਵਾਕਾਂ ਨੂੰ ਦਿੰਦੇ ਆ ਆਹ। ਆਹ ਲੈ ਲਓ, ਲੈ ਲਓ।
ਆ ਲਿਆ ਪੜਾਈਏ।
ਲਿਆ ਮਾੜਾ ਜਿਹਾ ਪੜਾਈਏ।
ਆ ਦੇਖ ਸਗਨੇਰ
ਸਗਨੇਰ ਲੱਗੀ ਹੋਈ ਆ, ਜੇ ਉਹ ਬੰਦਾ ਨਾ ਅੜਿਆ ਨਾ।
ਅੜੂਗਾ, ਅੜੂਗਾ।
ਅੜੂਗਾ, ਲਿਆ, ਨਹੀਂ ਤੈਨੂੰ ਜਾਣ
ਗਿਣੀ ਬਾਈ ਯਾਰ, ਆ ਗਿਣੀ ਬਾਈ, ਗਿਣੀ, ਗਿਣੀ ਕਿੰਨੇ ਨੇ?
ਗਿਣੀ ਕਿੰਨੇ, ਗਿਣੋ, ਗਿਣੋ।
ਬਾਅਦ ਚ ਗਿਣ ਕੇ ਰੱਖ ਦੇ ਇਹਨੂੰ। ਇੱਕ, ਦੋ,
ਐ ਨਹੀਂ ਝੋਟੇ ਗਿਣੇ ਜਾਣੇ।
ਪੰਜ, ਆਪ ਹੀ ਦੱਸ ਦੇ ਕਿੰਨੇ ਆ ਇਹ।
ਕਿੰਨੇ ਲੈ ਕੇ ਆਏ ਓਏ? ਦੱਸ।
ਇਹਨੂੰ ਫੜ ਕੇ ਰੱਖਿਓ, ਬੰਨ੍ਹ ਲੈ ਇਹਨੂੰ, ਕਿਤੇ ਭੱਜ ਨਾ ਜਾਵੇ।
ਓਏ ਆਹਾ ਤੁਹਾਡੇ ਜਵਾਕਾਂ ਨੂੰ ਬਰਬਾਦ ਕਰਦੇ ਆ ਆਹ।
ਮਾਰਨਾ ਤਾਂ ਗਰੀਬ ਬੰਦੇ ਦਿਹਾੜੀ ਤੇ ਰੱਖਿਓ ਨੇ। ਮੈਡੀਕਲ ਦੱਸੀ ਕਿਹੜੇ ਤੋਂ ਲੈ ਕੇ
ਉੱਥੇ ਚੱਲਾਂਗੇ।
ਉਹ ਵੀ ਦੱਸੂਗਾ ਆਪਦਾ, ਉਹ ਲੈ ਕੇ ਉਹਨੂੰ ਫੜ ਕੇ ਲਿਆਉਣ
ਲਿਆਉਣਗੇ ਫੜ ਕੇ।
ਕਿੱਥੇ ਭੱਜੂਗਾ ਉਹ ਖੇਤਾਂ ਵਿੱਚ ਦੀ।
ਆਹ ਦੇਖ ਲਓ, ਮੈਂ ਤਾਂ ਤੁਹਾਡੇ ਜਵਾਕਾਂ ਨੂੰ ਜ਼ਹਿਰ ਦਿੰਦੇ ਨੇ ਦੇਖ।
ਇਹ ਆਪਣੇ ਬੱਚਿਆਂ 'ਚ ਹੀ ਪਹੁੰਚਣਾ।
ਓਏ ਆਹ ਦੇਖੋ, ਆਹ ਦੇਖੀ।
ਇਹ ਬੁੱਧੀਜੀਵੀ Punjab ਦੇ ਲੋਕ ਨੇ ਜਿਹੜੇ ਕਹਿੰਦੇ ਨੇ ਝੋਟਾ।
ਓਏ ਆਹ ਦੇਖੋ, ਆਹ।
ਗਦਾਰ। ਆ ਸੀਰੇ ਦਾ, ਆ ਸੀਰਾ ਸਵੇਰੇ ਵਿਚਾਰ ਤੁਰਿਆ, ਇਹ ਕਿੱਥੋਂ ਤੁਰਿਆ? ਜੋਗੇ ਤੋਂ।
ਤੁਰੇ ਫਿਰਦੇ ਆ ਤਿਉਹਾਰ ਦੇ ਦਿਨ ਤੇ।
ਸਾਲਾ ਕਹਿੰਦਾ ਮੇਰਾ ਮੋਟਰਸਾਈਕਲ ਪੈਂਚਰ ਹੋ ਗਿਆ। ਫੜੇ ਮਸਾਂ ਫੜੇ ਨੇ ਸਾਲੇ, ਕੀ ਪੁੱਛਦਾ
ਲਿਆਉਂਦੇ ਆ।
ਆ ਭੱਜ ਗਿਆ ਸਾਲਾ, ਆ ਲਿਆਂਦਾ, ਆ ਲਿਆਂਦਾ, ਆ ਲਿਆਂਦਾ।
ਆ ਲਿਆਂਦਾ।
ਭੱਜ ਗਿਆ ਓਏ।
ਆਪ ਨੇ
ਕਿੱਥੇ ਵਗ ਜੂਗਾ ਉਹ? ਓਏ ਇੱਥੇ
ਆ ਪੁਲੀ ਥੱਲੇ ਵੜ ਗਿਆ ਉਹ, ਸੂਏ ਵਾਲੀ ਥੱਲੇ।
ਆ ਕਿਵੇਂ ਵਗ ਜੂ?
ਕਿੰਨੇ ਪੱਤੇ ਨੇ ਵੀਰੇ? ਦੇਖ ਲੈ ਭੈਣ ਚੋਦ ਦਾ ਕੰਮ ਦੇਖ ਲੈ।
ਓਏ ਆ ਤਾਂ ਨਾ ਆਪਣਾ ਹੀ ਇਹ। ਨੰਬਰ ਲਓ ਇਹਦੇ ਕੋਲੋਂ। ਓ ਲਿਆਂਦਾ। ਓ ਬੱਲੇ ਝੋਟੇ।
ਓ ਵੈਰੀ ਗੁੱਡ।
ਮੇਰੀ ਗੱਲ ਸੁਣ, ਪੂਰਾ ਕੋਲ ਬਾਈ, ਤੂੰ ਪੱਤਾ ਨਾ ਬਾਈ।
ਓ ਬਾਈ, ਪੱਤਾ ਨਾ ਚੱਕ ਲੈ ਤੋਂ।
ਓ ਬਾਈ, ਫੜਾਈ ਮਾਰ।
ਕਾਹਦੀ?
ਬਣੀ ਚੱਲੀ ਜਾਂਦੀ ਹੈ।
ਬਣੀ ਜਾਂਦੀ ਆ।
ਇੱਧਰ ਨਹੀਂ ਫੜ ਕੇ ਰੱਖੋ ਨੂੰ। ਚੱਲ ਵੀ ਬਾਈ, ਚੱਲ ਵੀ। ਆਹ ਦੇਖੋ, ਇੱਕ ਆਹ ਲੈ ਕੇ ਆਇਆ ਸੀਗਾ ਇੱਧਰ ਜਮੂਰਾ।
ਬਾਈ, ਮੈਂ ਨਹੀਂ ਲੈ ਕੇ ਆਇਆ।
ਹੋਰ ਕੌਣ ਲੈ ਕੇ ਆਇਆ?
ਮੈਨੂੰ ਤੂੰ ਜਾਣਦਾ ਵੀ ਆ ਬਾਈ, ਮੈਂ ਉਹਦੇ ਨਾਲ ਮੈਂ ਆਹ ਮੁੰਡੇ ਸਾਡੇ ਕੋਲੇ ਆ ਕੇ ਖੜੇ ਨੇ। ਕਿਹੜਾ ਪਿੰਡ ਤੇਰਾ? ਬਾਗ ਰਾਜਾ ਰੋਡੇ ਹੋਣੀ ਕੋਲ। ਇੱਕ ਮਿੰਟ,
ਓਏ, ਇੱਕ ਮਿੰਟ, ਮੈਂ ਦੱਸ ਲੈ ਕੇ ਕੌਣ ਇਹ ਲੈ ਕੇ ਆਇਆ ਕਿ ਤੂੰ ਲੈ ਕੇ ਆਇਆ?
ਹੁਣ ਬਾਈ ਮੈਂ ਨਹੀਂ ਲੈ ਕੇ ਆਇਆ।
ਤੂੰ ਮੋਟਰ ਤੋਂ
ਬਾਈ, ਮੈਨੂੰ ਕੀ ਪਤਾ ਸੀ ਵੀ ਕੀ ਹੋ ਗਿਆ।
ਇਹ ਦੋਨੇ ਕਿੱਥੇ ਸੀ? ਸੱਚ ਦੱਸ ਦੇ ਕਿੱਥੋਂ ਲੈ ਕੇ ਆਇਆ ਮੈਡੀਕਲ ਤੋਂ? ਕਿੱਥੋਂ ਲੈ ਕੇ? ਛੱਡ ਦਾਂਗੇ ਉਹਦੀ ਨਾਲ ਦੀ ਨਾਲ।
ਗੱਲ ਤਾਂ ਸੁਣ ਲੈ।
ਮੈਂ ਤੁਹਾਨੂੰ ਪਤਾ ਮੈਂ ਵਾਸਤਾ ਨਹੀਂ ਬੁਲਾਉਂਦਾ।
ਤੂੰ ਇਹ 20 20 ਡੱਬੇ ਕਹਿੰਦੇ ਲੈ ਕੇ ਆਉਂਦੇ ਆ, 20 20 10 10 ਡੱਬੇ ਜਵਾਕਾਂ ਨੂੰ ਦੇਣ ਨੂੰ, ਗਾਹਾਂ ਪਕਿਆਉਣ ਨੂੰ ਲੈ ਕੇ ਆਉਂਦੇ ਆ।
ਆ ਸਾਹਮਣੇ।
ਓ ਬੇੜਾ ਬਹਿ ਜਾਓ ਯਾਰ, ਆ ਦੇਖੀ ਓਏ, ਆ ਦੇਖ ਲਓ ਯਾਰ।
ਚੁੱਪ ਕਰ ਜਾ, ਬੋਲਣਾ ਬਾਈ। ਹਾਏ, ਸਰਕਾਰ ਕਹਿੰਦੀ ਆ, ਪੁਲਿਸ ਕਹਿੰਦੀ ਆ ਵੀ ਇਹ ਨਸ਼ਾ ਨਹੀਂ ਹੈਗਾ। ਆ ਕੀ ਆ ਇਹ? ਇਹ ਕਿਹਨੇ ਫੜਨਾ ਹੈ? ਇਹ ਪੁਲਿਸ ਨੇ ਫੜਦੀ ਨਹੀਂ, ਫੜਦੀ ਨਹੀਂ।
ਆਹ ਦੇਖ, ਦੇਖੀ। ਇਹ ਵਧੀਆ ਵਧੀਆ ਕਰੋ ਭਾਈ।
ਆ ਸਾਰੇ ਪਾ ਲਓ ਬਾਈ।
ਆ ਪਾਓ ਇਹਨੂੰ, ਪਾਓ।
ਚੱਕੋ, ਚੱਕੋ ਸਾਰੇ।
ਇਹਨੂੰ ਵਿੱਚ ਪਾਓ, ਇਹਨੂੰ ਵਿੱਚ ਪਾਓ। ਭਾਈ ਜੀ, ਤੂੰ ਦੱਸ ਫਿਰ।
ਖੜ ਜਾ, ਖੜ ਜਾ।
ਭਾਈ, ਆ ਝੋਲਾ ਚੱਕੋ।
ਪਰੇ ਨਹੀਂ ਜਾ ਸਕਦਾ, ਮੈਨੂੰ ਮੇਰੇ ਛਿੱਤਰ ਪੈਣਗੇ ਐਵੇਂ।
ਬਾਈ, ਇਹਨਾਂ ਦੇ ਕੋਈ ਮਾਰਿਓ ਨਾ।
ਬਾਈ, ਉਹ ਮੁੰਡਾ।
ਓਏ, ਉਰੇ ਆ, ਉਰੇ ਆ, ਉਰੇ ਆ। ਸੁਣ, ਆ ਪਿੰਡ ਦੇ ਸਰਪੰਚ ਨੂੰ ਸੱਦੋ ਪਹਿਲਾਂ ਤਾਂ, ਕਿਹੜਾ ਹੈਗਾ?
ਸਰਪੰਚ ਉਹ ਆ।
ਬੁਲਾਓ ਉਰੇ ਸਰਪੰਚ ਨੂੰ, ਪੁਲਿਸ ਸੱਦੋ ਉਰੇ, ਪੁਲਿਸ ਉਰੇ ਆਊ ਲਾਣ।
ਮੇਰਾ ਮਾਰ।
ਅੱਛਾ ਓਏ,
ਜਿਹੜੇ ਕਹਿੰਦੇ ਪੰਮੇ ਕਿਹੜਾ ਕਹਿੰਦਾ ਸੀਗਾ, ਉਹਨਾਂ ਨੂੰ ਸੱਦ ਕੇ ਲੱਭਣਾ। ਆਏ ਨਹੀਂ ਆਏ, ਮਾਰ ਕੇ ਬਾਕੀ ਸੀ ਘਰੇ।
ਆਪਾਂ ਪੰਮੇ ਆ ਸਾਰੇ ਪਿੰਡ 'ਚ ਮਨਾਦੀ ਕਰਕੇ ਜਾਵਾਂਗੇ, ਖੜੇ ਰਹੋ। ਇੱਥੇ ਬਹੁਤ ਨਸ਼ਾ ਹੈ।
ਜਿਹੜਾ ਵੇਚਦਾ ਸੱਦੋ।
ਤੂੰ ਮੈਨੂੰ ਐਂ ਦੱਸ ਦੇ, ਮੈਡੀਕਲ ਦਾ ਨਾਂ ਲੈ ਲੈ ਕੇ, ਚੁੱਪ ਕਰਕੇ।
ਵੇਚਦਾ ਜਿਹੜਾ ਹੈਗਾ
ਮੈਡੀਕਲ ਦਾ ਨਾਂ ਕੋਈ ਨਹੀਂ ਲੈਂਦਾ ਮੈਂ, ਠੀਕ ਆ?
ਮੈਡੀਕਲ ਦਾ ਨਾਂ ਮੈਡੀਕਲ, ਨਾ ਨਾ
ਜ਼ੋਰ ਨਾ ਮਾਰਿਓ ਕੋਈ ਇੱਥੇ।
ਬਾਬਾ, ਮੇਰੀ ਗੱਲ ਸੁਣ ਲੈ ਬਾਈ, ਮੈਨੂੰ ਬਾਈ,
ਤੈਨੂੰ ਸਾਰੀ ਉਮਰ ਜ਼ਮਾਨਤ ਨਹੀਂ ਹੋਣੀ ਜੋ।
ਬਾਈ, ਮੇਰੀ ਗੱਲ ਤਾਂ ਸੁਣ ਲਓ।
ਦੱਸ ਦੇ।
ਆਪੀ ਕਰੇਗਾ ਪੁਲਿਸ। ਕਿੱਥੋਂ ਘਰੇ ਬਣਾਉਣਾ ਤੂੰ ਇਹ?
ਜਿਹੜਾ ਮੁੰਡਾ ਭੱਜ ਗਿਆ।
ਉਹ ਪਾਣੀ ਲੈ ਕੇ ਆਈ ਉਹ ਢਾਬੇ ਤੋਂ ਯਾਰ।
ਪਾਣੀ ਲੈ ਕੇ ਆਈ ਯਾਰ।
ਓਏ ਯਾਰ, ਸੋਥੋਂ ਦੋ ਬੰਦਿਆਂ ਬਗੈਰ ਤੀਜਾ ਕੋਈ ਬੰਦਾ ਮੋਟਰਸਾਈਕਲ, ਤੁਹਾਡੀ ਸਾਰੀ ਲਾਈਵ ਵੀਡੀਓ ਉੱਤੇ ਚਲੀ ਜਾਂਦੀ ਹੈ।
ਮੈਂ ਤਾਂ
ਝੂਠ ਨਾ ਮਾਰੋ।
ਇੱਕ ਹੋਰ ਬੰਦਾ ਸੀਗਾ, ਇੱਕ ਹੋਰ ਬੰਦਾ ਸੀਗਾ।
ਹੋਰ ਸੀਗਾ, ਉਹ ਕਿੱਥੇ
ਹੋਰ ਸੀ, ਉਹ ਕਿੱਥੇ ਆ? ਉਹ ਕਿੱਥੇ ਭੱਜਿਆ? ਸੁਰਿੰਦਰ, ਉਹ ਬੰਦਾ ਦਿਖਿਆ ਨਹੀਂ ਤੈਨੂੰ?
ਆਹੀ ਤਾਂ ਹੈਗਾ ਸੀ, ਉਹ ਓਏ ਨਹੀਂ, ਆਹੀ ਸੀਗਾ, ਦੋ ਸੀ ਇਹ, ਦੋ ਸੀਗੇ।
ਇੱਕ ਹੋਰ ਵੀ ਆ। ਉਹ ਤਿੰਨ ਸੀ।
ਓਏ ਇੱਥੋਂ
ਤਿੰਨ ਜਣੇ ਸੀ ਇਹ, ਤਿੰਨ ਜਣੇ ਸੀ, ਤਿੰਨ ਸੀਗੇ।
ਇੱਕ ਇਹਦੇ ਨਾਲ ਵਾਲਾ ਹੈ ਨਹੀਂ।
ਤੇਰੇ ਨਾਲ ਦਾ।
ਇਹ ਗੱਡੀ ਤੇ ਸੀ। ਓਏ, ਇਹ ਗੱਡੀ ਤੇ ਆਇਆ ਸੀਗਾ। ਇਹ
ਗਲਤ ਕੰਮ ਹੈ,
ਗਲਤ ਕੰਮ ਹੈ ਇਹਦਾ।
ਓਏ, ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਜਾਗ ਓਏ, ਥੱਬਿਆਂ ਦੇ ਥੱਬੇ
ਇੱਧਰ ਨੂੰ ਯਾਰ, ਇੱਧਰ ਨੂੰ।
ਟੱਪਣੀ ਦੇ ਥਾਣੇ ਕੋਲ ਦੀ ਭੈਣ ਦੀ ਪੰਡ ਲੈ ਕੇ।
ਪੰਡ ਹੁਣ ਹੋਣੀ
ਹੁਣ ਬਾਗ ਨਾ ਆਪਣੇ ਨਾਲ ਕਿੱਧਰ ਗਏ?
ਆ ਸੀ, ਆ ਸੀ।
ਓ ਚੱਲਾ ਲੈ ਆਪਣਾ, ਸਾਰੇ ਇਕੱਠੇ ਕਿਉਂ ਜਾਂਦੇ ਹੋ ਯਾਰ? ਬੰਦ ਕਰ ਦੇ ਯਾਰ ਵੀਡੀਓ।